ਪ੍ਰਾਈਮ ਟੁਡੇ ਵਿੱਚ ਤੁਹਾਡਾ ਸਵਾਗਤ। ਗੁਰਦੁਆਰਾ ਸਿੰਘ ਸਭਾ ਅਮਲੋਹ ਦੀ ਪ੍ਰਬੰਧਕ ਕਮੇਟੀ ਦਾ ਮਾਮਲਾ ਮੁੜ ਤੋਂ ਵਿਵਾਦਾਂ ਵਿੱਚ ਛਾਇਆ ਹੋਇਆ ਹੈ, ਜਿਸ ਨੂੰ ਲੈ ਕੇ ਗੁਰਦੁਆਰਾ ਸਿੰਘ ਸਭਾ ਦੇ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਮਨਜਿੰਦਰ ਸਿੰਘ ਤੇ ਸੁਪਰ ਕਮੇਟੀ ਮੈਂਬਰ ਐਡਵੋਕੇਟ ਤੇਜਵੰਤ ਸਿੰਘ ਦੀ ਅਗਵਾਈ ਵਿੱਚ ਇੱਕ ਪ੍ਰੈਸ ਕਾਨਫਰੰਸ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਉਹਨਾਂ ਸ਼੍ਰੋਮਣੀ ਕਮੇਟੀ ਪ੍ਰਧਾਨ Ravindersinghkhalsha ਉੱਤੇ ਦੋਸ਼ ਲਾਇਆ ਹੈ ਕਿ ਉਹਨਾਂ ਵੱਲੋਂ ਗੁਰਦੁਆਰਾ ਸਿੰਘ ਸਭਾ ਅਨਾਜ ਮੰਡੀ ਉੱਤੇ ਧੱਕੇ ਨਾਲ ਦੂਜੀ ਕਮੇਟੀ ਬਣਾ ਕੇ ਗੁਰਦੁਆਰਾ ਸਾਹਿਬ ਦੇ ਗ੍ਰੰਥੀ ਸਿੰਘ ਨੂੰ ਹੀ ਕਮੇਟੀ ਦਾ ਪ੍ਰਧਾਨ ਬਣਾ ਦਿੱਤਾ ਹੈ। ਇਸ ਮੌਕੇ ਹਾਜ਼ਰ ਐਡਵੋਕੇਟ ਤੇਜਵੰਤ ਸਿੰਘ ਨੇ ਕਿਹਾ ਕਿ ਸ਼੍ਰੋਮਣੀ ਕਮੇਟੀ ਮੈਂਬਰ ਦੀ ਪਤਾ ਨਹੀਂ ਇਸ ਦੇ ਪਿੱਛੇ ਕੀ ਮਨਸ਼ਾ ਹੈ। ਗੁਰਦੁਆਰਾ ਸਿੰਘ ਸਭਾ ਦੀ ਕਮੇਟੀ ਦੇ ਪ੍ਰਧਾਨ ਮਨਜਿੰਦਰ ਸਿੰਘ ਨੇ ਆਖਿਆ ਕਿ ਅਜੇ ਕੁਝ ਸਮਾਂ ਪਹਿਲਾਂ ਹੀ ਕਮੇਟੀ ਦੀ ਚੋਣ ਕੀਤੀ ਗਈ ਹੈ, ਫਿਰ ਦੁਬਾਰਾ ਕਿਉਂ ਕਮੇਟੀ ਦੀ ਚੋਣ ਕਰਵਾਈ ਗਈ, ਜਦੋਂ ਕਿ ਇਸ ਕਮੇਟੀ ਦੇ ਗ੍ਰੰਥੀ ਸਿੰਘ ਨੂੰ ਤਨਖਾਹ ਵੀ ਸਾਡੀ ਕਮੇਟੀ ਵੱਲੋਂ ਦਿੱਤੀ ਜਾਂਦੀ ਹੈ। ਸਾਬਕਾ ਪ੍ਰਧਾਨ ਦਰਸ਼ਨ ਸਿੰਘ ਨੇ ਕਿਹਾ ਕਿ ਇਹ ਕਮੇਟੀ ਚੋਰੀ-ਚੋਰੀ ਬਣਾ ਕੇ ਇਸ ਨੂੰ ਰਜਿਸਟਰ ਵੀ ਕਰਵਾਇਆ ਗਿਆ ਹੈ।
ਅੱਜ ਸਾਡੇ ਗੁਰਦੁਆਰਾ ਸਾਹਿਬ ਦੋ ਨੇ ਜੀ ਅਮਲੋਹ 'ਚ, ਇੱਕ ਦਾਣਾ ਮੰਡੀ ਅਮਲੋਹ 'ਚ ਹੈ ਅਤੇ ਇੱਕ ਸਾਡਾ ਪੁਰਾਣਾ ਗੁਰਦੁਆਰਾ ਇੱਥੇ ਸਿੰਘ ਸਭਾ ਹੈ। ਔਰ ਗੁਰਦੁਆਰਾ ਜਿਹੜਾ ਦਾਣਾ ਮੰਡੀ ਅਮਲੋਹ ਵਾਲਾ, ਉਹ ਅਸੀਂ ਪਿੱਛੇ ਜੇ ਡੇਢ ਕਰੋੜ ਦੀ ਤਕਰੀਬਨ ਕੋਸਟ 'ਤੇ ਆਪਣੀ ਗੁਰਦੁਆਰਾ ਸਾਹਿਬ ਦੀ ਇਨਕਮ ਨਾਲ ਅਤੇ ਉਹ ਬਣਾਇਆ। ਉੱਥੇ ਅਸੀਂ ਇੱਕ ਪਾਠੀ ਸਿੰਘ ਰੱਖਿਆ ਸੀ। ਉਹ ਪਾਠੀ ਸਿੰਘ ਨੇ ਸ਼ਰਾਰਤ ਕੀਤੀ, ਕੁਝ ਬੰਦੇ ਬੰਦਿਆਂ ਨੂੰ ਜੋ ਅਮਲੋਹ ਦੇ ਹੀ ਨੇ, ਉਹਨਾਂ ਨੂੰ ਗਲਤ ਇਨਫੋਰਮੇਸ਼ਨ ਦੇ ਕੇ ਉਹ ਦਸਤਖਤ ਕਰਾ ਲਏ ਕਿਸੇ ਕਾਗਜ਼ਾਂ 'ਤੇ, ਇਹ ਕਹਿ ਕੇ ਕਿ ਆਪਾਂ ਗੁਰਦੁਆਰਾ ਰਜਿਸਟਰ ਕਰਾਉਣਾ। ਸ਼ਾਇਦ ਉਹਨਾਂ ਨੇ ਰਜਿਸਟਰ ਵੀ ਕਰਾ ਲਿਆ। ਸੋ ਅਤੇ ਇੱਕ ਅਮਲੋਹ ਕਚਹਿਰੀ ਦੇ ਵਿੱਚ ਇਹ ਜਿਹੜਾ ਪਾਠੀ ਸੀ, ਉਹ ਆਪਣੇ ਆਪ ਨੂੰ ਹੁਣ ਗੁਰਦੁਆਰਾ ਸਾਹਿਬ ਦਾ ਪ੍ਰਧਾਨ ਕਹਿੰਦਾ ਅਤੇ ਉਸ ਨੇ ਅਮਲੋਹ ਕਚਹਿਰੀ ਵਿੱਚ ਇੱਕ ਕੇਸ ਵੀ ਕੀਤਾ। ਉਹ ਚਲੋ ਅਲੱਗ ਵਿਸ਼ਾ ਹੈ, ਪਰ ਇਸ ਸਾਰੀ ਛਤਰ ਛਾਇਆ ਦਾ ਜੋ ਵੀ ਕੁਛ ਹੋਇਆ, ਇਸ ਦੀ ਛਤਰ ਛਾਇਆ ਸਾਰੀ ਸਾਡੇ S G P C member Ravindersinghkhalsha, ਜੋ ਅਸੀਂ ਉਹ ਬਣਾਏ ਹੋਏ ਨੇ, ਉਹਨਾਂ ਦੀ ਛਤਰ ਛਾਇਆ ਥੱਲੇ ਹੋਇਆ, ਕਿਉਂਕਿ ਉਹਨਾਂ ਨੇ ਇਸ ਇਸ ਗਲਤ ਕੰਮ ਨੂੰ ਪੂਰੀ ਸ਼ਹਿ ਦਿੱਤੀ। ਅਤੇ ਜਦੋਂ ਇਹ ਕੰਮ ਹੋ ਰਿਹਾ ਸੀ, ਇਹ ਵੀ ਪਤਾ ਲੱਗਿਆ ਕਿ ਸਰੋਪਾ ਜੋ ਦਿੱਤੇ ਗਏ, ਉਹ ਰਾਤ ਨੂੰ ਅੱਠ ਵਜੇ ਦਿੱਤੇ ਗਏ ਅਤੇ ਉਸ ਵੇਲੇ ਉਹ ਆਪ ਹਾਜ਼ਰ ਸਨ। ਅਤੇ ਇਹ ਇੱਕ ਬੜੀ ਭੈੜੀ ਗੱਲ ਹੈ ਜੇ ਨਾ ਜੇ ਤੁਸੀਂ ਇੱਕ ਸੰਸਥਾ ਨੂੰ ਬਦਨਾਮ ਕਰਨ ਲਈ ਜਾਂ ਸਾਡੀ ਜੋ ਇੱਥੇ ਵਰਕ ਕਮੇਟੀ ਇੰਨੀ ਅੱਛੀ ਤਰ੍ਹਾਂ ਕੰਮ ਕਰ ਰਹੀ ਹੈ ਅਮਲੋਹ ਗੁਰਦੁਆਰਾ ਕਮੇਟੀ ਦੀ, ਜੇ ਤੁਸੀਂ ਉਸ ਦੇ ਵਿੱਚ ਤੁਸੀਂ ਨਜਾਇਜ਼ ਤੌਰ 'ਤੇ ਦਖਲ ਦੇ ਰਹੇ ਹੋ, ਉਹ ਇੱਕ ਇਨਸਾਨੀਅਤ ਤੌਰ 'ਤੇ ਵੀ ਗਲਤ ਹੈ, ਜਦ ਕਿ ਤੁਹਾਡਾ ਐਸ ਜੀ ਪੀ ਸੀ ਦਾ ਸਾਡੇ ਅਮਲੋਹ ਦੇ ਗੁਰਦੁਆਰਿਆਂ ਵਿੱਚ ਇੰਟਰਫੀਅਰ ਕਰਨ ਦਾ ਕੋਈ ਅਧਿਕਾਰ ਨਹੀਂ। ਅਸੀਂ ਇਹ ਕਿਉਂਕਿ ਪਹਿਲਾਂ ਵੀ ਸ਼ਰਾਰਤ ਕਰਦੇ ਰਹੇ ਨੇ, ਅਸੀਂ ਅਮਲੋਹ ਦੀ ਕਚਹਿਰੀ ਵਿੱਚ ਸਟੇਅ ਦਾ ਕੇਸ ਕੀਤਾ ਹੋਇਆ, ਉਹ ਸਟੇਅ ਕਨਫਰਮ ਵੀ ਹੋ ਚੁੱਕੀ ਹੈ। ਹੁਣ ਆਉਂਦੇ ਸਮੇਂ ਵਿੱਚ ਅਸੀਂ ਕੰਟੈਂਪਟ ਆਫ ਕੋਰਟ ਇਹ ਰਵਿੰਦਰ ਸਿੰਘ ਖਾਲਸਾ ਦੇ ਖਿਲਾਫ ਕਰਾਂਗੇ, ਕਿਉਂਕਿ ਉਹ ਜ਼ਰੂਰਤ ਬਰਦਾਸ਼ਤ ਤੋਂ ਬਿਨਾਂ ਸਾਡੀ ਕਮੇਟੀ ਵਿੱਚ ਇੰਟਰਫੀਅਰ ਕਰ ਰਹੇ ਨੇ। ਇਸ ਦਾ ਸਾਰਾ ਇਲਜ਼ਾਮ ਜੋ ਵੀ ਹੋਏਗਾ ਉਹ ਇਸ ਰਵਿੰਦਰ ਸਿੰਘ ਦੇ ਖਾਲਸਾ 'ਤੇ ਹੋਏਗਾ। ਅਤੇ ਆਉਣ ਵਾਲੀਆਂ ਵੋਟਾਂ 'ਚ ਮੈਂ ਲੋਕਾਂ ਨੂੰ ਕਹਿਣਾ ਚਾਹੁੰਦਾ ਤੁਹਾਡੇ ਥਰੂ ਕਿ ਆਉਣ ਵਾਲੀਆਂ ਵੋਟਾਂ 'ਚ ਇਹਨੂੰ ਕੁਐਸਚਨ ਪੁੱਛਣ ਰਵਿੰਦਰ ਸਿੰਘ ਖਾਲਸੇ ਨੂੰ ਵੀ ਤੁਸੀਂ ਅਮਲੋਹ ਦੇ ਗੁਰਦੁਆਰੇ ਵਿੱਚ ਇੰਨਾ ਕਿਉਂ ਇੰਟਰਸਟ ਰੱਖਦੇ ਹੋ, ਕੀ ਚਾਹੁੰਦੇ ਹੋ ਇਹਨਾਂ ਤੋਂ, ਕੀ ਤੁਹਾਡੀ ਮੰਗ ਹੈ? ਕਿਉਂਕਿ ਅੱਜ ਕੱਲ੍ਹ ਪੋਲੀਟੀਕਲ ਆਦਮੀ ਨੇ ਸਾਰੇ ਕੁਛ ਨਾ ਕੁਛ ਸਵਾਰਥ ਦੇ ਸਵਾਰਥ 'ਤੇ ਟਿਕੇ ਹੋਏ ਨੇ। ਜਿੰਨਾ ਇਹਨਾਂ ਨੇ ਸਿੱਖੀਜ਼ਮ ਨੂੰ ਥੱਲੇ ਲਾਇਆ ਸਾਰੇ ਪੋਲੀਟੀਕਲ ਬੰਦਿਆਂ ਨੇ, ਓਨਾ ਕਿਸੇ ਨਹੀਂ ਲਾਇਆ। ਇਹ ਵਰਣਨਯੋਗ ਹੈ ਕਿ ਗੁਰਦੁਆਰਾ ਕਮੇਟੀ ਅਮਲੋਹ ਦੀ ਹੈ, ਇਸ ਦੇ ਇਸ ਲਈ ਇਸ ਨੂੰ ਬਣਾਉਣ ਲਈ ਸਾਧ ਸੰਗਤ ਵੱਲੋਂ ਇੱਕ ਸੁਪਰ ਕਮੇਟੀ ਬਣਾਈ ਹੋਈ ਹੈ। ਉਹ ਆਏ ਦੋ ਸਾਲ ਬਾਅਦ ਸੁਪਰ ਮੈਂਬਰ ਜੋ ਵੀ ਹੁੰਦੇ ਨੇ ਉਸ ਕਮੇਟੀ ਦੇ, ਉਸ ਨੂੰ ਸਿਲੈਕਟ ਕਰਦੇ ਨੇ ਅਤੇ ਉਹ ਗੁਰਦੁਆਰਾ ਸਾਹਿਬ ਦਾ ਪ੍ਰਬੰਧ ਚਲਾਉਂਦੇ ਨੇ ਅਤੇ ਦੇਖ ਰੇਖ ਕਰਦੇ ਨੇ। ਇੰਨੀ ਅੱਛੀ ਤਰ੍ਹਾਂ ਸਾਡੀ ਕਮੇਟੀ ਚ ਚੱਲ ਰਹੀ ਹੈ ਪਿਛਲੇ ਤੀਹ ਚਾਲੀ ਸਾਲ ਤੋਂ, ਅਤੇ ਤੁਸੀਂ ਦੇਖ ਰਹੇ ਹੋ ਵੀ ਦੋਏ ਗੁਰਦੁਆਰੇ ਉਹ ਉਹਨਾਂ ਦੇ ਚੰਗੇ ਵਰਕਰ ਜੋ ਉਹਨਾਂ ਨੇ ਕੀਤਾ ਕਮੇਟੀਆਂ ਨੇ ਪਿਛਲੇ ਸਮੇਂ 'ਚ, ਉਹਦਾ ਹੀ ਇਹ ਨਤੀਜਾ ਹੈਗਾ। ਅਤੇ ਹੁਣ ਜੋ ਇਹ ਇਹਦੀ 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 ਇੰਟਰਫੀਅਰ ਕਰਨ ਦਾ ਜਾਂ ਕਮੇਟੀ ਬਣਾਉਣ ਦਾ ਇਹਨੂੰ ਤਾਂ ਕੋਈ ਅਧਿਕਾਰ ਹੀ ਨਹੀਂ ਹੈਗਾ, ਕਿਉਂਕਿ ਐਸ ਜੀ ਪੀ ਸੀ ਦਾ ਸਾਡੇ ਲੋਕਲ ਗੁਰਦੁਆਰੇ ਨਾਲ ਕੋਈ ਤਅੱਲੁਕ ਨਹੀਂ ਹੈ। ਨਾ ਹੀ ਕੋਈ ਇਹ ਮੈਂਬਰ ਦੇ ਸਕਦਾ, ਨਾ ਹੀ ਕੋਈ ਅਸੀਂ ਇਹਦੇ ਅੱਗੇ ਤੋਂ ਇਹਦੇ ਕਹੇ 'ਤੇ ਨੰਬਰ ਮੈਂਬਰ ਲੈਣਾ।
ਵਾਹਿਗੁਰੂ ਜੀ ਕੀ ਫਤਿਹ। ਜਿਹੜੀ ਸਾਡੀ ਕਮੇਟੀ ਹੈ ਜੀ, ਇਹ ਚੌਵੀ ਫਰਵਰੀ ਨੂੰ ਚੁਣੀ ਗਈ ਸੀ। ਇਹ ਚੁਣਨ ਵਾਲੇ ਵੀ ਆਪਣੇ ਖਾਲਸਾ ਹੀ ਸੀਗੇ ਜੀ, ਰਵਿੰਦਰ ਖਾਲਸਾ ਜੀ ਸੀਗੇ, ਇਹਨਾਂ ਨੇ ਚੁਣਿਆ ਸੀ ਸਾਨੂੰ। ਅਤੇ ਜਿਹੜਾ ਇਹ ਦੋਵੇਂ ਗੁਰਦੁਆਰੇ ਕਮੇਟੀ ਇੱਕੋ ਕਮੇਟੀ ਹੈ ਜੀ। ਅੱਗੇ ਅਸੀਂ ਨੇ ਸਬ ਕਮੇਟੀਆਂ ਬਣਾਈਆਂ ਹੋਈਆਂ ਨੇ। ਇਹ ਸਾਰੇ ਦੋਵੇਂ ਵਧੀਆ ਪ੍ਰਬੰਧ ਚੱਲ ਰਿਹਾ, ਪਰ ਸਾਨੂੰ ਨਹੀਂ ਪਤਾ ਲੱਗਿਆ ਇਹਨਾਂ ਨੇ ਇਹ ਕੰਮ ਨਵੀਂ ਕਮੇਟੀ ਬਣਾ ਕੇ ਸ਼ੁਰੂ ਕਰ ਬਣਾ ਦਿੱਤੀ ਹੈ। ਔਰ ਜਿਹੜੀ ਇਹ ਕਮੇਟੀ ਬਣਾਈ ਹੈ, ਉਹ 'ਚ ਪੰਜ ਮੈਂਬਰੀ ਕਮੇਟੀ ਬਣਾਈ ਹੈ, ਜਿਹਦੇ ਤਿੰਨ ਮੈਂਬਰ ਇੱਕੋ ਪਰਿਵਾਰ ਦੇ ਪਾਏ ਗਏ ਨੇ, ਚੌਥਾ ਪ੍ਰਧਾਨ ਗ੍ਰੰਥੀ ਨੂੰ ਬਣਾ ਦਿੱਤਾ ਗਿਆ, ਜੋ ਕਿ ਆਪ ਵੀ ਹਰਿਆਣੇ ਦਾ ਰਹਿਣੇ ਵਾਲਾ, ਉਹਦਾ ਆਧਾਰ ਕਾਰਡ ਵੀ ਇੱਥੇ ਦਾ ਹੈ ਨਹੀਂ। ਠੀਕ ਹੈ ਜੀ। ਅਤੇ ਉਹਦੇ ਬਾਅਦ ਇਹ ਹੁਣ ਬਹੁਤ ਦਿਨ ਧੱਕੇ ਨਾਲ ਕਰਿਆ, ਪਰ ਹੋਇਆ ਇਹਨਾਂ ਦੀ ਖਾਲਸਾ ਜੀ ਸ਼ਹਿ 'ਤੇ ਹੋਇਆ ਕੰਮ ਜਿਹੜਾ ਹੋਇਆ, ਇਹ ਬਹੁਤ ਗਲਤ ਹੋਇਆ। ਉਹਦਾ ਪ੍ਰਬੰਧ ਅਸੀਂ ਪਹਿਲੇ ਸੁਚੱਜੇ ਤਰ੍ਹਾਂ ਢੰਗ ਨਾਲ ਚਲਾ ਰਹੇ ਹਾਂ। ਉਹ ਜਿਹੜੀ ਉਹਦੀ ਤਨਖਾਹ ਉਹਦੀ ਤਨਖਾਹ ਹੈ ਜੀ, ਉਹ ਵੀ ਇੱਥੋਂ ਹੀ ਦਿੰਦੇ ਆ ਜੀ। ਉੱਥੇ ਇੰਨੀ ਆਮਦਨ ਵੀ ਹੈ ਨਹੀਂ ਜੀ। ਜੋ ਰਾਸ਼ਨ ਪਾਣੀ ਜਾਂਦਾ, ਜੋ ਸਾਰਾ ਇਸ ਗੁਰੂ ਘਰੋਂ ਨਹੀਂ ਜਾਂਦਾ ਜੀ। ਸੰਗਤ ਦਾ ਹੀ ਸਹਿਯੋਗ ਹੈ, ਸੰਗਤ ਦੇ ਸਹਿਯੋਗ ਨਾਲ ਰੁਪਈਆ ਰੁਪਈਆ ਇਕੱਠਾ ਕਰਕੇ ਜਿਹੜਾ ਚੜ੍ਹਾਵਾ ਚੜ੍ਹਦਾ, ਉਹੀ ਸੰਗਤ ਦੇ ਸਹਿਯੋਗ ਨਾਲ ਗੁਰਦੁਆਰੇ ਬਿਲਡਿੰਗ ਉਸਾਰੀ।
ਕਿਉਂਕਿ ਜਿਹੜਾ ਨਿਰਭੈ ਸਿੰਘ ਗ੍ਰੰਥੀ ਸਿੰਘ ਸੀ ਉਧਰ, ਉਹ ਗ੍ਰੰਥੀ ਦੇ ਲਾਇਕ ਨਹੀਂ ਸੀ, ਉਹਨੂੰ ਤਰਸ ਦੇ ਆਧਾਰ ਤੇ ਰੱਖਿਆ ਹੋਇਆ ਸੀ, ਤੇ ਕਿਉਂਕਿ ਉਹਦੇ ਜਿਹੜੇ ਮਾਤਾ ਪਿਤਾ ਸੀ ਉਹ ਬਿਰਧ ਸੀ। ਪਹਿਲਾਂ ਉਹਦੇ ਫਾਦਰ ਸਾਹਿਬ ਦੀ ਡੈਥ ਹੋ ਗਈ ਸੀ, ਹੁਣ ਉਹਦੀ ਮਾਤਾ ਜਿਹੜੀ ਉਹ ਬਿਰਧ ਹੈ, ਉਹ ਨਿਤਨੇਮ ਵੀ ਸਹੀ ਨਹੀਂ ਸੀ ਕਰਦਾ। ਇਸ ਕਰਕੇ ਕਰਦੇ ਕਿ ਉੱਧਰ ਗੁਰੂ ਘਰ ਦਾ ਕੰਮ ਚੱਲ ਰਿਹਾ ਸੀ, ਗੁਰੂ ਘਰ ਦੀ ਉਹ ਬ੍ਰਾਂਚ ਸੀ ਦਾਣਾ ਮੰਡੀ ਵਾਲਾ ਗੁਰਦੁਆਰਾ। ਸਾਰਾ ਇੱਕ ਇੱਕ ਰੁਪਈਆ ਇੱਥੋਂ ਉਸ ਬਿਲਡਿੰਗ ਤੇ ਲੱਗਿਆ, ਕਿਉਂਕਿ ਜਿਹੜੀ ਉੱਥੋਂ ਤਨਖਾਹ ਸੀ ਉਹ ਵੀ ਨਹੀਂ ਸੀ ਉਹਦੀ ਨਿਕਲਦੀ। ਮੈਂ ਡੇਢ ਕਰੋੜ ਦੇ ਕਰੀਬ ਉੱਥੇ ਲੱਗਿਆ। ਸਾਰਾ ਕੰਪਲੀਟ ਕਰਵਾ ਕੇ ਉਹਦਾ ਉਦਘਾਟਨ ਕੀਤਾ। ਉਹਦਾ ਆਹ ਕਾਰਡ ਵੀ ਸਾਡੇ ਕੋਲ ਹੈ, ਜਿਹੜਾ ਉਦਘਾਟਨ ਕੀਤਾ। ਉੱਥੇ ਐਮ ਐਲ ਏ ਸਾਹਿਬ ਵੀ ਆਏ ਨੇ ਅਤੇ ਨੀਂਹ ਪੱਥਰ ਵੀ ਲੱਗਿਆ ਹੋਇਆ, ਸਾਰਾ ਕੁਛ ਹੈਗਾ। ਸਾਡੇ ਸੁਪਰ ਕਮੇਟੀ ਵਾਲਿਆਂ ਦੇ ਉੱਥੇ ਨਾਂ ਵੀ ਨੇ ਉਹਦੇ ਉੱਤੇ ਪੱਥਰ 'ਤੇ। ਇਸ ਕਰਕੇ ਅਸੀਂ ਪੈਸਾ ਪੈਸਾ ਸੰਗਤ ਤੋਂ ਇਕੱਠਾ ਕਰਕੇ ਉਹਨੂੰ ਨੇਪਰੇ ਚਾੜ੍ਹਿਆ, ਕਿਉਂਕਿ ਹੁਣ ਜਿਹੜੀ ਪਾਪੂਲੇਸ਼ਨ ਆ ਉਹ ਵੱਧ ਚੁੱਕੀ ਹੈ। ਇੱਥੇ ਚਾਰ ਚਾਰ ਪੰਜ ਪੰਜ ਪ੍ਰੋਗਰਾਮ ਹੁੰਦੇ ਸੀ ਅਤੇ ਸਾਨੂੰ ਇਸ ਪ੍ਰੋਬਲਮ ਆਉਂਦੀ ਸੀ, ਵਿੱਚ ਅੰਤਮ ਅਰਦਾਸ ਵੀ ਹੁੰਦੀ ਸੀ ਵੀ ਜੇ ਉਹ ਗੁਰੂ ਘਰ ਤਿਆਰ ਹੋ ਜੂ ਜਲਦੀ, ਉੱਥੇ ਆਨੰਦ ਕਾਰਜ ਵੀ ਅਗਲਾ ਕਰਵਾਊਗਾ ਅਤੇ ਉੱਧਰਲੇ ਜਿਹੜੇ ਲੋਕ ਨੇ ਉੱਥੇ ਭੋਗ ਪਾ ਸਕਣਗੇ, ਕਿਉਂਕਿ ਦਾਣਾ ਮੰਡੀ ਦੇ ਵਿੱਚ ਉੱਥੇ ਪਾਰਕਿੰਗ ਪਾਰਕਿੰਗ ਦੀ ਵੀ ਸਹੂਲਤ ਹੈਗੀ ਹੈ। ਇਸ ਕਰਕੇ ਜਿਹੜਾ ਇਹ ਨਿਰਭੈ ਸਿੰਘ ਗ੍ਰੰਥੀ ਸੀ, ਇਹਦੀ ਨੀਅਤ ਵਿਚੜ ਗਈ। ਉਹਨੇ ਇਹ ਰਵਿੰਦਰ ਖਾਲਸਾ ਦੀ ਸਹਿ ਨਾਲ ਅਤੇ ਉਹ ਉੱਥੇ ਆਪਣੀ ਕਮੇਟੀ ਬਣਾ ਲਈ। ਉਹ ਆਪ ਹੀ ਗ੍ਰੰਥੀ ਤੋਂ ਪ੍ਰਧਾਨ ਬਣ ਗਿਆ। ਉਹਨੇ ਇੱਕ ਹੋਰ ਬੰਦਾ ਗ੍ਰੰਥੀ ਲਾਤਾ, ਪੰਜ ਮੈਂਬਰਾਂ ਦੀ ਕਮੇਟੀ ਬਣਾਤੀ, ਇੱਕ ਘਰ ਦੇ ਤਿੰਨ ਮੈਂਬਰ ਲੈ ਲਏ। ਉਸ ਤੋਂ ਬਾਅਦ ਉਹਨੇ ਰਜਿਸਟਰ ਵੀ ਕਰਵਾ ਲਈ। ਜੇ ਕਿਸੇ ਦੀ ਉਹਦੇ ਨਾਲ ਸਹਿ ਸੀ, ਐਡੀ ਐਡਾ ਉਹਦਾ ਹੌਸਲਾ ਨਹੀਂ ਸੀ, ਨਾਲ ਸਹਿ ਦੇ ਨਾਲ ਹੀ ਹੋਇਆ। ਪਤਾ ਨਹੀਂ ਇਹ ਨਾਲ ਰਵਿੰਦਰ ਖਾਲਸੇ ਦੇ ਕੋਈ ਹੋਰ ਵੀ ਹੋਣਾ, ਪਰ ਉਹ ਰਵਿੰਦਰ ਖਾਲਸੇ ਦੇ ਅਧਿਕਾਰ ਖੇਤਰ 'ਚ ਆਉਂਦੇ ਹੀ ਨਹੀਂ ਇਹ, ਕਿਉਂਕਿ ਜਿਹੜਾ ਸ਼੍ਰੋਮਣੀ ਕਮੇਟੀ ਮੈਂਬਰ ਆ ਉਹਦੇ ਇਤਿਹਾਸਕ ਗੁਰੂ ਘਰ ਅਧਿਕਾਰ ਖੇਤਰ 'ਚ ਨੇ। ਉੱਥੇ ਉਹ ਧਰਮ ਪ੍ਰਚਾਰ ਕਰਵਾ ਸਕਦੇ ਨੇ, ਉੱਥੇ ਬਿਲਡਿੰਗਾਂ ਬਣਾ ਸਕਦੇ ਨੇ, ਉਹਦੀ ਡਿਵੈਲਪਮੈਂਟ ਕਰ ਸਕਦੇ ਨੇ, ਕਿਉਂਕਿ ਜਿਹੜੇ ਲੋਕਲ ਗੁਰੂ ਘਰ ਨੇ ਉੱਥੇ ਲੋਕਲ ਕਮੇਟੀਆਂ ਬਣੀਆਂ ਹੋਈਆਂ ਨੇ। ਉਹ ਜਾਣ ਬੁੱਝ ਕੇ ਇੰਟਰਫੇਅਰ ਕਰਦਾ ਹਰੇਕ ਗੁਰਦੁਆਰੇ 'ਚੋਂ ਲੜਾਈ ਕਰਾਉਣ ਤੋਂ ਬਿਨਾਂ ਉਹਦਾ ਕੋਈ ਕੰਮ ਨਹੀਂ ਹੈਗਾ। ਧਰਮ ਪ੍ਰਚਾਰ ਵੱਲ ਤਾਂ ਉਹਦਾ ਧਿਆਨ ਹੀ ਹੈ ਨਹੀਂ ਬਿਲਕੁਲ। ਉਹਨੂੰ ਪ੍ਰਧਾਨ ਬਣਾ ਕੇ ਉੱਥੇ ਕਬਜ਼ਾ ਕਰਾਉਣ ਦੀ ਕੋਸ਼ਿਸ਼ ਕੀਤੀ ਹੈ, ਪਰ ਕਬਜ਼ਾ ਉਹਦਾ ਹੋਣਾ ਨਹੀਂ, ਕਿਉਂਕਿ ਉਹਦੇ ਕੋਲੇ ਜਿਹੜਾ ਗ੍ਰੰਥੀ ਸੀ ਉਹਦੀ ਤਨਖਾਹ ਹਰੇਕ ਮਹੀਨੇ ਇੱਧਰੋਂ ਜਾਂਦੀ ਹੈ। ਬਕਾਇਦਾ ਸਾਡੇ ਮੈਨੇਜਰ ਸਾਹਿਬ ਕੋਲ ਰਿਕਾਰਡ ਹੈ, ਤੁਸੀਂ ਸਾਈਨ ਦੇਖ ਲਓ, ਸਾਈਨ ਕਰਕੇ ਇੱਧਰੋਂ ਤਨਖਾਹ ਲੈ ਕੇ ਜਾਂਦਾ ਔਰ ਰਾਸ਼ਨ ਦਾ ਸਾਰਾ ਸਮਾਨ ਇੱਧਰੋਂ ਜਾਂਦਾ, ਸਾਰਾ ਬਿਲਡਿੰਗ ਦਾ ਇੱਕ ਇੱਕ ਰੁਪਈਆ ਇੱਧਰੋਂ ਲੱਗਿਆ ਹੋਇਆ। ਅਸੀਂ ਪਬਲਿਕ ਦੀ ਸਹੂਲਤ ਵਾਸਤੇ ਕੀਤਾ, ਨਾ ਕਿ ਉਹਨਾਂ ਦੀ ਸਹੂਲਤ ਵਾਸਤੇ।
ਸ਼੍ਰੋਮਣੀ ਕਮੇਟੀ ਮੈਂਬਰ ਭਾਈ ਰਵਿੰਦਰ ਸਿੰਘ ਨੇ ਇਸ ਮਾਮਲੇ ਤੇ ਪ੍ਰਤੀਕਰਮ ਦਿੰਦਿਆਂ ਆਖਿਆ ਕਿ ਸ਼ਹਿਰ ਵਾਲੇ ਗੁਰਦੁਆਰਾ ਸਾਹਿਬ ਵਿੱਚ ਜ਼ਿਆਦਾ ਸੰਗਤਾਂ ਹੋਣ ਕਰਕੇ ਭੀੜ ਜ਼ਿਆਦਾ ਸੀ, ਇਸ ਲਈ ਸੰਗਤਾਂ ਦੀ ਮੰਗ ਤੇ ਇਹ ਪ੍ਰਬੰਧਕ ਕਮੇਟੀ ਬਣਾਈ ਗਈ ਹੈ। Bureau report, Prime Today, Amloh.